ਇਹ ਭੈਣ ਇਲਾਜ ਬਿਨਾਂ ਮੰਜੇ ਵਿੱਚ ਪਈ ਸੀ। ਕਾਫੀ ਮਹੀਨਿਆਂ ਤੋਂ ਕੋਈ ਪੈਸਾ ਨਾ ਹੋਣ ਕਾਰਨ ਇਲਾਜ ਨਹੀਂ ਕਰਵਾ ਸਕਦੀ ਸੀ, ਜਿਸ ਨੂੰ ਆਪਾਂ ਬੀਤੇ ਦਿਨੀਂ ਫਰੀਦਕੋਟ ਮੈਡੀਕਲ ਕਾਲਜ ਲੈ ਕੇ ਗਏ, ਜਿੱਥੇ ਐਕਸਰੇ ਟੈਸਟ ਵਗੈਰਾ ਹੋਏ, ਜਿਸ ਤੋਂ ਬਾਅਦ ਡਾਕਟਰ ਸਾਹਿਬਾਨਾਂ ਨੇ ਦੱਸਿਆ ਹੈ ਕਿ 2 ਮਹੀਨੇ ਇਲਾਜ ਚੱਲੇਗਾ। ਇਲਾਜ ਇਹਨਾਂ ਦੇ ਘਰ ਵਿੱਚ ਹੀ ਚੱਲੇਗਾ, ਖਿੱਚਾਂ ਲੱਗਣਗੀਆਂ, ਇਸ ਲਈ ਦਵਾਈਆਂ ਅਤੇ ਇਸ ਪਰਿਵਾਰ ਨੂੰ ਰਾਸ਼ਨ ਅਤੇ 2 ਮਹੀਨੇ ਦੁੱਧ ਲਈ ਸਹਿਯੋਗ ਚਾਹੀਦਾ ਹੈ। ਇਹ ਕੁੜੀ ਆਪਣੇ ਭੈਣ ਦੇ ਘਰ ਆ ਗਈ ਹੈ, ਕਿਉਂਕਿ ਮਾਪੇ ਬਹੁਤ ਬਜ਼ੁਰਗ ਹੋਣ ਕਾਰਨ ਉਹ ਸਾਂਭ ਸੰਭਾਲ ਨਹੀਂ ਕਰ ਸਕਦੇ ਸੀ। ਇਸ ਲਈ ਇਸ ਦੀ ਭੈਣ ਨੇ ਇਸ ਨੂੰ ਸਹਾਰਾ ਦਿੱਤਾ ਹੈ। ਉਹ ਵੀ ਕਈ ਘਰਾਂ ਵਿੱਚ ਮਿਹਨਤ ਮਜ਼ਦੂਰੀ ਕਰਕੇ ਆਪਣਾ ਬੱਚਿਆਂ ਦਾ ਅਤੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਹੈ। ਇਸ ਲਈ ਆਪਾਂ ਇਸ ਭੈਣ ਨੂੰ 2 ਕੁ ਮਹੀਨੇ ਦਾ ਰਾਸ਼ਨ ਅਤੇ ਦੁੱਧ ਲਈ ਸਹਿਯੋਗ ਕਰਨਾ ਹੈ। ਇਸ ਤੋਂ ਇਲਾਵਾ ਜੇ ਕੋਈ ਵੀਰ ਦਵਾਈਆਂ ਅਤੇ ਹੋਰ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਕਰਨਾ ਚਾਹੁੰਦਾ ਹੈ, ਤਾਂ ਤੁਸੀਂ ਇਹਨਾਂ ਦਾ ਫੋਨ ਨੰਬਰ ਲੈ ਕੇ ਇਹਨਾਂ ਦੇ ਘਰ ਜਾ ਕੇ ਸਿੱਧੇ ਤੌਰ ਤੇ ਵੀ ਮਦਦ ਕਰ ਸਕਦੇ ਹੋ। ਬਹੁਤ ਹੀ ਪੁੰਨ ਦਾ ਕੰਮ ਹੈ ਅਤੇ ਲੋੜਵੰਦ ਪਰਿਵਾਰ ਨੂੰ ਮਦਦ ਦੀ ਜ਼ਰੂਰਤ ਹੈ। ਤੁਹਾਡੇ ਸਹਿਯੋਗ ਨਾਲ ਇਸ ਕੁੜੀ ਨੂੰ ਨਵੀਂ ਜ਼ਿੰਦਗੀ ਮਿਲ ਜਾਵੇਗੀ ਅਤੇ ਇਹ ਆਪਣੇ
ਦੋਸਤੋ, ਸਤਿ ਸ੍ਰੀ ਅਕਾਲ। ਮੈਂ ਵੀਰਵਾਲ ਧਾਲੀਵਾਲ। ਜਿਵੇਂ ਤੁਹਾਨੂੰ ਪਤਾ ਹੈ, ਪਿੰਡ ਘਰਾਂਗਣੇ ਇਹ ਕੁੜੀ ਦੇ ਚੂਲੇ ਵਿੱਚ ਸੱਟ ਲੱਗ ਗਈ ਸੀ, ਮੰਜੇ ਵਿੱਚ ਪਈ ਸੀ ਕਾਫੀ ਦਿਨਾਂ ਤੋਂ, ਇਲਾਜ ਲਈ ਕੋਈ ਖਰਚਾ ਨਹੀਂ ਸੀਗਾ। ਅੱਜ ਆਪਾਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਗਏ ਸੀਗੇ, ਉੱਥੋਂ ਐਕਸਰੇ ਵਗੈਰਾ ਕਰਾਏ ਆ। ਡਾਕਟਰ ਸਾਹਿਬ ਨੇ ਦੱਸਿਆਗਾ ਕਿ 1.5-2 ਮਹੀਨੇ ਲਈ ਖਿੱਚ ਲਾਉਣੀ ਪਵੇਗੀ। ਇਹ ਜੋ ਬੈਠੀ ਇਹਨਾਂ ਦੀ ਭੈਣ ਹੈ, ਇਹ ਵੀ ਘਰਾਂ ਵਿੱਚ ਕੰਮ ਕਰਕੇ ਆਪਦਾ ਟਾਈਮ ਪਾਸ ਕਰਦੀ ਹੈ। ਹੁਣ 2 ਮਹੀਨੇ ਦੇ ਇਲਾਜ ਲਈ ਇਹਨਾਂ ਨੂੰ ਖਰਚਾ ਵੀ ਚਾਹੀਦਾ ਹੈ। ਇਸ ਤੋਂ ਇਲਾਵਾ ਡਾਕਟਰਾਂ ਨੇ ਇਹਨਾਂ ਨੂੰ ਦੁੱਧ ਅਤੇ ਖੁਰਾਕ ਲਈ ਵੀ ਕਿਹਾ। ਜੋ ਇਹਨਾਂ ਦੀ ਭੈਣ ਹੈ, ਇਹ ਵੀ ਮਿਹਨਤ ਮਜ਼ਦੂਰੀ ਕਰਦੀ ਹੈ। ਹੁਣ ਅਗਲੇ ਦਿਨਾਂ ਵਿੱਚ ਇਹਨਾਂ ਨੂੰ 1-2 ਮਹੀਨੇ ਦਾ ਰਾਸ਼ਨ ਅਤੇ ਦੁੱਧ ਲਈ ਸਹਿਯੋਗ ਅਤੇ ਇਸ ਤੋਂ ਇਲਾਵਾ ਜੋ ਖਿੱਚ ਵਗੈਰਾ ਲੱਗੂਗੀ, ਉਹਦੇ ਲਈ ਖਰਚਾ ਆਪਾਂ ਦੇਣਾ ਗਾ। ਇਹਨਾਂ ਦਾ ਪਿੰਡ ਘਰਾਂਗਣਾ ਗਾ। ਤੁਸੀਂ ਇਹਨਾਂ ਦਾ ਫੋਨ ਨੰਬਰ ਲੈ ਕੇ ਸਿੱਧਾ ਇਹਨਾਂ ਦੇ ਘਰ ਆ ਕੇ ਵੀ ਮਦਦ ਕਰ ਸਕਦੇ ਹੋ, ਇਹਨਾਂ ਤੋਂ ਇਹਨਾਂ ਦਾ ਖਾਤਾ ਲੈ ਕੇ ਵੀ ਮਦਦ ਕਰ ਸਕਦੇ ਹੋ। ਸੋ ਬੇਨਤੀ ਹੈ ਕਿ 2 ਕੁ ਮਹੀਨੇ ਲਈ ਇਸ ਪਰਿਵਾਰ ਨੂੰ ਰਾਸ਼ਨ, ਦੁੱਧ ਤੇ ਦਵਾਈਆਂ, ਖਿੱਚ ਲੱਗੇਗੀ, ਉਹਦੇ ਲਈ ਸਹਿਯੋਗ ਚਾਹੀਦਾ ਹੈ। ਤੁਸੀਂ ਸਾਡੇ ਤੋਂ ਫੋਨ ਕਰਕੇ ਇਹਨਾਂ ਦਾ ਫੋਨ ਨੰਬਰ ਲੈ ਲਿਓ, ਇਹਨਾਂ ਤੋਂ ਖਾਤਾ ਨੰਬਰ ਕਹੋਗੇ, ਖਾਤਾ ਨੰਬਰ ਭੇਜ ਦੋਗੇ। ਜੇ ਤੁਸੀਂ ਖੁਦ ਇਹਨਾਂ ਦੇ ਘਰ ਆ ਕੇ ਮਦਦ ਕਰਨੀ ਹੈ। ਕੀ ਨਾਮ ਹੈ ਜੀ ਤੁਹਾਡਾ? ਘਰ ਨਾਮ ਕੀ ਹੈ ਤੁਹਾਡਾ?
ਰੂਪ ਸਿੰਘ, ਘਰ ਵਾਲੇ ਦਾ ਨਾਮ।
ਤੁਹਾਡਾ ਕੀ ਨਾਮ?
ਅਮਰਜੀਤ ਕੌਰ।
ਇਹਨਾਂ ਦਾ ਨਾਮ ਅਮਰਜੀਤ ਕੌਰ ਹੈ, ਘਰ ਵਾਲੇ ਦਾ ਨਾਮ ਰੂਪ ਸਿੰਘ ਹੈ, ਪਿੰਡ ਘਰਾਂਗਣਾ, ਤਹਿਸੀਲ ਤੇ ਜ਼ਿਲ੍ਹਾ ਮਾਨਸਾ। ਇਹ ਇਹਨਾਂ ਦੀ ਛੋਟੀ ਭੈਣ ਹੈ। ਕੱਲ੍ਹ ਨੂੰ ਮਾਨਸਾ ਤੋਂ ਖਿੱਚ ਲਵਾ ਕੇ ਲਿਆਵਾਂਗੇ। 2 ਮਹੀਨੇ ਖਿੱਚ ਲੱਗੂ ਤੇ ਖੁਰਾਕ ਵੀ ਚਾਹੀਦੀ ਹੈ, ਕਿਉਂਕਿ ਇਹ ਤਾਂ ਆਪ ਮਿਹਨਤ ਮਜ਼ਦੂਰੀ ਕਰਦੇ ਆ, ਇਸ ਲਈ ਇਹਨਾਂ ਕੋਲ ਕੋਈ ਪੈਸਾ ਨਹੀਂ ਸੀ ਇਲਾਜ ਕਰਾਉਣ ਲਈ। ਅਸੀਂ ਜਿਹੜਾ ਵੀ ਨੰਬਰ ਨਹੀਂ ਸੀ ਸਕਰੀਨ ਤੇ ਲਿਖਦੇ, ਕਈ ਵਾਰੀ ਉਸ ਫੋਨ ਤੇ ਲੋਕ ਜ਼ਿਆਦਾ ਤੰਗ ਪਰੇਸ਼ਾਨ ਕਰਨ ਲੱਗ ਜਾਂਦੇ ਆ ਪਰਿਵਾਰ ਨੂੰ। ਫਿਰ ਉਹ ਜੋ ਬੀਬੀਆਂ ਹੁੰਦੀਆਂ, ਉਹ ਸਾਨੂੰ ਬਾਅਦ ਚ ਕਹਿੰਦੇ ਵੀ ਬਾਈ, ਸਾਨੂੰ ਫੋਨ ਕਰਕੇ ਲੋਕ ਤੰਗ ਕਰਦੇ ਆ। ਜਿਹੜਾ ਵੀ ਸਾਥੋਂ ਫੋਨ ਨੰਬਰ ਲਊਗਾ, ਮੰਗੂਗਾ, ਸਾਨੂੰ ਪਤਾ ਹੋਊਗਾ ਵੀ ਇਸ ਭਰਾ ਨੂੰ ਅਸੀਂ ਨੰਬਰ ਦਿੱਤਾ ਹੋਇਆ। ਤੁਸੀਂ ਇਹਨਾਂ ਦਾ ਨੰਬਰ ਸਾਥੋਂ ਲੈ ਕੇ ਇਹਨਾਂ ਦੀ ਸਿੱਧੇ ਤੌਰ ਤੇ ਮਦਦ ਕਰੋ। ਬਹੁਤ ਬਹੁਤ ਧੰਨਵਾਦ।